ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਨੂੰ ਸਮਰਪਿਤ Jis Dithe Sab Dukh Jaye, Sri Harkrishan Dhiyaiye Jis Dithe Sab Dukh Jaye। Jis Dithe Sab Dukh Jaye, ਇਸ ਪੰਕਤੀ ਨੂੰ ਆਪਾਂ ਸਥਾਈ ਲੈ ਰਹੇ ਹਾਂ ਤੇ ਅਰਦਾਸ ਵਿੱਚ ਜੋ ਪਹਿਲਾ ਪੈਰਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਉਚਾਰਨ ਕੀਤਾ ਗਿਆ, ਇਸ ਪੈਰੇ ਨੂੰ ਆਪਾਂ ਸ਼ਬਦ ਵਜੋਂ ਗਾਇਨ ਕਰਨ ਜਾ ਰਹੇ ਹਾਂ। ਤੇ ਇਸ ਦੇ ਨਾਲ ਰਿਲੇਟਡ ਆਪਾਂ ਅਲੱਗ-ਅਲੱਗ ਧੁਨਾਂ ਤੇ ਸ਼ਬਦ ਨੂੰ ਜੋ ਗਾਇਨ ਪਹਿਲਾਂ ਕੀਤਾ ਹੈ ਜਾਂ ਸਿਖਾਇਆ ਹੈ, ਉਸ ਦੇ ਲਿੰਕ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਣਗੇ। ਤੇ ਅੱਜ ਆਪਾਂ ਜੋ ਗਾਇਨ ਕਰਨ ਜਾ ਰਹੇ ਹਾਂ, ਸਮੂਹ ਸਾਧ ਸੰਗਤ ਨੂੰ ਨਾਲ ਲੈ ਕੇ ਗਾਇਨ ਕੀਤਾ ਜਾਂਦਾ ਹੈ। ਤੇ ਮੈਨੂੰ ਉਮੀਦ ਹੈ, ਆਸ ਹੈ ਕਿ ਆਪ ਜੀ ਇਸ ਸ਼ਬਦ ਨੂੰ ਆਸਾਨੀ ਦੇ ਨਾਲ ਸਿੱਖ ਜਾਓਗੇ, ਗਾਇਨ ਕਰੋਗੇ। ਤਾਂ ਦੇਖਦੇ ਹਾਂ ਇਸ ਸ਼ਬਦ ਨੂੰ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਸ਼ਬਦ ਦਾ ਚਲਨ ਇੱਕ ਤਾਂ ਢੋਲਕ ਨਾਲ ਵੀ ਕੀਤਾ ਜਾਂਦਾ ਹੈ ਤੇ ਸੰਗਤਾਂ ਨੂੰ ਨਾਲ ਗਵਾਇਆ ਜਾਂਦਾ ਹੈ ਅਤੇ ਤਾਰ ਸਪਤਕ ਵਿੱਚ ਬਿਲਕੁਲ ਨਹੀਂ ਹੈ। ਇਸ ਕਰਕੇ ਆਸਾਨੀ ਦੇ ਨਾਲ ਪਹਿਲੇ ਕਾਲੇ ਨੂੰ ਸਾ ਮੰਨ ਕੇ ਭੈਣਾਂ ਅਤੇ ਛੋਟੀਆਂ ਬੱਚੀਆਂ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੀਆਂ ਹਨ ਅਤੇ ਸਿੱਖ ਸਕਦੀਆਂ ਹਨ। ਤੇ ਹੁਣ ਆਪਾਂ ਦੇਖਦੇ ਹਾਂ ਇਸ ਸ਼ਬਦ ਨੂੰ ਪਹਿਲਾਂ ਇੱਕ ਸਥਾਈ ਤੇ ਅੰਤਰਾ ਤਬਲੇ ਦੇ ਨਾਲ, ਫਿਰ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ। Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye। Sri Harkrishan Dhiyaiye, Sri Harkrishan Dhiyaiye। Sri Harkrishan Dhiyaiye, Sri Harkrishan Dhiyaiye। Jis Dithe Sab Dukh Jaye, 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 Jis Dithe Sab Dukh Jaye। ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ ਭਗਉਤੀ ਸਿਮਰ ਕੈ।
ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ। Jis Dithe Sab Dukh Jaye, ਗੁਰੂ ਨਾਨਕ ਲਈ ਧਿਆਏ। Jis Dithe Sab Dukh Jaye, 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 Jis Dithe Sab Dukh Jaye। Sri Harkrishan Dhiyaiye, Sri Harkrishan Dhiyaiye। Waheguru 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 Waheguru. Sri Harkrishan Dhiyaiye, Sri Harkrishan Dhiyaiye। Jis Dithe Sab Dukh Jaye, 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 Jis Dithe Sab Dukh Jaye। ਤੇ ਹੁਣ ਆਪਾਂ ਇਸ ਸ਼ਬਦ ਦੇ ਜਿਹੜੇ ਅੰਤਰੇ ਬਚ ਗਏ ਹਨ, ਜਿਹੜੇ ਆਪਾਂ ਗਾਇਨ ਨਹੀਂ ਕੀਤੇ, ਉਹਨਾਂ ਅੰਤਰਿਆਂ ਨੂੰ, ਜੋ ਕਿ ਟਿਊਨ ਬਿਲਕੁਲ ਸੇਮ ਹੈ, ਆਪਾਂ ਕੱਲੇ ਕੱਲੇ ਸੁਰ ਤੇ ਹੁਣ ਦੇਖਾਂਗੇ। ਜਿਵੇਂ ਕਿ ਪਹਿਲਾਂ ਸਥਾਈ, Jis Dithe Sab Dukh Jaye, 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 Jis Dithe Sab Dukh Jaye। ਤੇ ਜੋ ਹੁਣ ਆਪਾਂ Sri Harkrishan Dhiyaiye ਗਾਇਨ ਕਰਾਂਗੇ, ਉਸੇ ਦੇ ਆਧਾਰ ਤੇ ਹੀ ਅਗਲੇ ਅੰਤਰੇ ਹਨ। ਪਹਿਲਾਂ ਗਾਇਨ ਕਰਦੇ ਹਾਂ Sri Harkrishan Dhiyaiye. Sri Harkrishan Dhiyaiye, Sri Harkrishan Dhiyaiye, Sri Harkrishan Dhiyaiye, Sri Harkrishan Dhiyaiye. ਤੇ ਸੰਗਤਾਂ ਨੂੰ ਜੇ ਵਾਹਿਗੁਰੂ ਜੀ ਦਾ ਜਾਪ ਕਰਾਉਣਾ ਹੋਵੇ ਤਾਂ ਕਿਸੇ ਵੀ ਅੰਤਰੇ ਵਿੱਚ ਆਪਾਂ ਗਾਇਨ ਕਰਾ ਸਕਦੇ ਹਾਂ, ਵਿਸ਼ੇਸ਼ ਕਰ Sri Harkrishan Dhiyaiye, ਕਿਉਂਕਿ ਆਪਾਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਵਾਸਤੇ ਸ਼ਬਦ ਨੂੰ ਤਿਆਰ ਕਰ ਰਹੇ ਹਾਂ, ਤਾਂ ਇਸ ਪੰਕਤੀ ਤੇ ਖਾਸ ਤਵੱਜੋ ਦੇਣੀ ਹੈ। ਤੇ ਇਸ ਦੇ ਨਾਲ ਵਾਹਿਗੁਰੂ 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 ਵਾਹਿਗੁਰੂ। Sri Harkrishan Dhiyaiye, Sri Harkrishan Dhiyaiye, Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye। ਤੇ ਹੁਣ ਅੱਗੇ ਅੰਤਰਾ ਦੇਖਦੇ ਹਾਂ। ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ, Jis Dithe Sab Dukh Jaye। ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਅੰਤਰੇ ਦੇ ਨਾਲ ਜਿਸ ਡਿਠੈ ਸਭ ਦੁੱਖ ਜਾਏ ਇਹ ਪੰਕਤੀ ਜੁੜਨੀ ਹੈ। ਜਦੋਂ ਇਸ ਪੰਕਤੀ ਨੂੰ ਅੰਤਰੇ ਦੇ ਨਾਲ ਜੋੜਨਾ ਹੈ ਤਾਂ ਟਿਊਨ ਥੋੜੀ ਜਿਹੀ ਚੇਂਜ ਹੈ। Jis Dithe Sab Dukh Jaye, ਰਾਮਦਾਸੈ ਹੋਈ ਸਹਾਇ, Jis Dithe Sab Dukh Jaye। ਇਸੇ ਤਰੀਕੇ ਨਾਲ ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ, ਸਿਮਰੋ ਸ੍ਰੀ ਹਰਿ ਰਾਏ, Jis Dithe Sab Dukh Jaye, ਸਿਮਰੋ ਸ੍ਰੀ ਹਰਿ ਰਾਏ, Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye। Sri Harkrishan Dhiyaiye, ਇਸ ਪੰਕਤੀ ਦੇ ਨੂੰ ਨਾਲ ਹਰ ਅੰਤਰੇ ਤੋਂ ਬਾਅਦ ਆਪਾਂ ਗਾਇਨ ਕਰ ਸਕਦੇ ਹਾਂ, ਕਿਉਂਕਿ ਮੁੱਖ ਤੌਰ ਤੇ ਆਪਾਂ ਪ੍ਰਕਾਸ਼ ਉਤਸਵ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਲ ਰਿਲੇਟਡ ਇਸ ਸ਼ਬਦ ਨੂੰ ਗਾ ਰਹੇ ਹਾਂ। ਤੇ ਆਖਰੀ ਅੰਤਰਾ ਦੇਖਦੇ ਹਾਂ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਤਾਏ, ਸਭ ਥਾਈ ਹੋਏ ਸਹਾਇ। ਇਸ ਪੰਕਤੀ ਦੇ ਨਾਲ, ਕਿਉਂਕਿ ਢੁਕਵੀਂ ਪੰਕਤੀ ਨਾਲ ਹੈ ਸਭ ਥਾਈ ਹੋਏ ਸਹਾਇ, ਤੇ ਇੱਥੇ Jis Dithe Sab Dukh Jaye ਕਹਿਣ ਦੀ ਬਜਾਏ ਆਪਾਂ ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਤਾਏ, ਸਭ ਥਾਈ ਹੋਏ ਸਹਾਇ। Jis Dithe Sab Dukh Jaye, Jis Dithe Sab Dukh Jaye। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।